ਹਾਂਜੀ, ਲਾਈਟ ਔਨ ਕਰ ਲਓ ਇੱਕ ਵਾਰ ਚਾਹੇ, ਜੇ ਕਰਨੀ ਹੈ ਤਾਂ ਤੁਸੀਂ। ਹਾਂ, ਇਰੀਟੇਟਡ ਕਰ ਦੋ, ਆਫ ਹੀ ਕਰ ਦੋ, ਇਹ ਸਮਝ ਨਹੀਂ ਆਣਾ ਬੇਟਾ ਤੁਹਾਨੂੰ ਐਵੇਂ। ਇਰੀਟੇਟਡ ਕੀ ਹੁੰਦਾ ਹੈ? ਜਦੋਂ ਕਿਸੇ ਚੀਜ਼, ਕੋਈ ਵੀ ਬੰਦਾ ਹੈ, ਮੈਂ ਕਹਿ ਦਿੰਦਾ ਵੀ ਮੈਂ ਇਰੀਟੇਟ, ਇਹ ਤੂੰ ਮੈਨੂੰ ਇਰੀਟੇਟ ਨਾ ਕਰ। ਇਰੀਟੇਟ ਆਪਾਂ ਆਮ ਅਕਸਰ ਤੁਸੀਂ ਸ਼ਬਦ ਨਹੀਂ ਯੂਜ਼ ਕਰਦੇ, ਪਰ ਤੁਸੀਂ ਵੱਡਿਆਂ ਦੇ ਮੂੰਹ ਤੋਂ ਜਾਂ ਕਿਸੇ ਕਾਰਟੂਨ ਦੇ ਵਿੱਚ, ਕਿਸੇ ਫਿਲਮ ਦੇ ਵਿੱਚ ਸੁਣਿਆ ਹੋਊਗਾ ਇਰੀਟੇਟ ਵਰਡ। ਬੂਟਾ ਸਿੰਘ, ਸੀਟ ਤੇ ਬੈਠੋ। ਹਾਂ, ਇਰੀਟੇਟਡ ਮਤਲਬ ਐਨੋਇਡ, ਗੁੱਸਾ ਹੋਣਾ, ਤੰਗ ਹੁੰਦਾ ਬੰਦਾ। ਆਪਾਂ ਕਹਿ ਨਹੀਂ ਦਿੰਦੇ ਵੀ ਤੂੰ ਮੇਰੇ ਨਾਲ ਨਾ ਬੋਲ। ਇਰੀਟੇਟ ਹੋ ਜਾਂਦੇ ਹਾਂ ਜਦੋਂ ਆਪਾਂ ਨੂੰ ਕੋਈ ਬਾਰ-ਬਾਰ ਤੰਗ ਕਰਦਾ। ਤੁਸੀਂ ਮੈਨੂੰ ਸ਼ਿਕਾਇਤ ਲਾਉਂਦੇ, ਮੈਡਮ ਜੀ, ਇਹ ਮੇਰੇ ਨਾਲ ਮੈਨੂੰ ਤੰਗ ਕਰੀ ਜਾਂਦਾ। It means ਉਹ ਤੁਹਾਨੂੰ ਇਰੀਟੇਟ ਕਰ ਰਿਹਾ, ਐਨੋਇਡ, ਤੰਗ ਕਰ ਰਿਹਾ। ਓਕੇ, ਐਨੋਇਡ। ਸੈਕਿੰਡ ਨੰਬਰ ਤੇ ਦੇਖੋ, ਲਿਟਰ। ਇੱਕ ਤਰ੍ਹਾਂ ਦੀ ਲਿਟਰ ਕੀ ਹੋਇਆ? ਉਰੇ ਗੰਦਗੀ ਨੂੰ ਕਿਹਾ ਗਿਆ ਹੈ, ਰਬਿਸ਼। ਆਪਾਂ ਕਹਿੰਦੇ ਰਬਿਸ਼ ਇੰਗਲਿਸ਼ ਫਿਲਮਾਂ ਦੇ ਵਿੱਚ ਜਾਂ ਪੰਜਾਬੀ ਦੇ ਵਿੱਚ ਵੀ ਲਗਾ ਲਓ ਜਾਂ ਕੋਈ ਕਾਰਟੂਨ ਦੇ ਵਿੱਚ ਵੀ, ਇਹ ਇੱਕ ਗਾਲ ਦੇ ਰੂਪ ਦੇ ਵਿੱਚ ਬੋਲਿਆ ਜਾਂਦਾ, ਰਬਿਸ਼ ਵਰਡ। ਠੀਕ ਹੈ। ਥਰਡ ਨੰਬਰ ਦੇਖੋ, ਐਡਵਾਂਸਮੈਂਟ। ਐਡਵਾਂਸਮੈਂਟ ਕੀ ਚੀਜ਼ ਹੈ? ਕਿਸੇ ਵੀ ਚੀਜ਼ ਦਾ ਐਡਵਾਂਸ ਰੂਪ। ਟੈਕਨੋਲੋਜੀ ਇੰਨੀ ਜ਼ਿਆਦਾ ਆ ਗਈ ਹੈ ਤਾਂ ਐਡਵਾਂਸਮੈਂਟ, ਜਿਵੇਂ ਕਿ ਗਰੋਥ ਔਰ ਪ੍ਰੋਗਰੈਸ ਨੂੰ ਕਿਹਾ ਗਿਆ ਹੈ। ਗਰੋਥ ਕਿਸੇ ਵੀ ਚੀਜ਼ ਦੀ, ਜਿਵੇਂ ਹੁਣ ਪਹਿਲਾਂ ਪਹਿਲਾਂ ਜ਼ਮਾਨਾ ਸੀਗਾ, ਹੁਣ ਉਹ ਤੋਂ ਚੀਜ਼ਾਂ ਬਹੁਤ ਸਾਰੀਆਂ ਬਦਲ ਗਈਆਂ। ਬਦਲ ਗਈਆਂ ਕਿ ਨਹੀਂ?
ਹਾਂਜੀ।
ਹਨਾ, ਪਹਿਲਾਂ ਪ੍ਰੋਜੈਕਟਰ ਤੇ ਪੜ੍ਹਾਈ ਨਹੀਂ ਹੁੰਦੀ ਸੀ, ਹੁਣ ਦੇਖੋ ਸਕੂਲਾਂ ਦੇ ਵਿੱਚ ਪ੍ਰੋਜੈਕਟਰ ਵੀ ਆ ਗਏ, ਤਾਂ ਇਹ ਵੀ ਐਡਵਾਂਸਮੈਂਟ ਹੀ ਹੈ। ਐਵੇਂ ਹੀ ਫਰੋਗ ਪਾਲਾ ਔਰ ਬੀਰੋ ਜੋ ਤੰਗ ਹੋ ਰਹੇ ਸੀ ਲੋਕਾਂ ਤੋਂ, ਉਹਨਾਂ ਨੂੰ ਕੀ ਚਾਹੀਦਾ ਸੀਗਾ ਵੀ ਹੁਣ ਤਾਂ ਇੰਨਾ ਐਡਵਾਂਸਮੈਂਟ ਆ ਗਈ ਹੈ, ਐਡਵਾਂਸ ਹੋ ਗਿਆ ਜ਼ਮਾਨਾ, ਵੀ ਇਹ ਲੋਕਾਂ ਨੂੰ ਹੁਣ ਕਿਉਂ ਨਹੀਂ ਸਮਝ ਆ ਰਹੀ? ਹੁਣ ਇਹ ਆਪਦੇ ਘਰਾਂ ਦੇ ਵਿੱਚ ਟਾਇਲਟ ਸਪੈਸ਼ਲ ਕਿਉਂ ਨਹੀਂ ਬਣਾ ਰਹੇ? ਹੁਣ ਵੀ ਇਹ ਖੁੱਲੇ ਦੇ ਵਿੱਚ ਕਿਉਂ ਜਾ ਰਹੇ ਨੇ? ਤਾਂ ਐਡਵਾਂਸਮੈਂਟ ਕੀ ਹੁੰਦੀ ਹੈ? ਗਰੋਥ, ਪ੍ਰੋਗਰੈਸ। ਪ੍ਰੋਗਰੈਸ ਨੂੰ ਵੀ ਕਹਿ ਸਕਦੇ ਹਾਂ ਔਰ ਗਰੋਥ ਨੂੰ ਵੀ ਕਹਿ ਸਕਦੇ ਹਾਂ। ਓਕੇ, ਨੈਕਸਟ ਆਪਣਾ ਵਰਡ ਹੈ ਗਰੰਬਲਡ। ਗਰੰਬਲਡ ਕੀ ਚੀਜ਼ ਹੁੰਦੀ ਹੈ? ਮੋਟੇ ਜਿਹੇ ਸ਼ਬਦਾਂ ਵਿੱਚ ਤੁਹਾਨੂੰ ਦੱਸਾਂ, ਤੁਹਾਡੀ ਦਾਦੀ ਲਗਾ ਲਓ ਜਾਂ ਕਈ ਵਾਰੀ ਮੰਮੀ ਲਗਾ ਲਓ, ਆਪਸ ਦੇ ਵਿੱਚ ਬਹਿਸ ਹੋ ਜਾਂਦੀਆਂ ਨੇ ਤਾਂ ਉਹ ਸਿੱਧੀਆਂ ਨਹੀਂ ਬੋਲਦੀਆਂ, ਤਾਂ ਸਮਝ ਲਓ ਮੰਮੀ ਕਿਚਨ ਦੇ ਵਿੱਚ ਕੰਮ ਕਰ ਰਹੀ ਤਾਂ ਉਹ ਬੁੜਬੁੜਾਉਂਦੀ ਹੀ ਰਹਿੰਦੀ ਹੈ। ਹੁੰਦਾ ਹੈ? ਹੁੰਦਾ ਹੈ? ਹੁੰਦਾ ਨਾ ਵੀ ਦਾਦੀ ਹੈ ਤਾਂ ਦਾਦੀ ਵਿੱਚ ਵਿੱਚ ਬੋਲੀ ਜਾਂਦੀ ਹੈ, ਇਹ ਐਵੇਂ ਐਵੇਂ, ਮੂੰਹ 'ਚ ਵੀ ਸਿੱਧਾ ਸੁਣਦਾ ਤਾਂ ਨਹੀਂ ਉਹਨੂੰ, ਪਰ ਉਹ ਮੂੰਹ ਦੇ ਵਿੱਚ ਬੁੜਬੁੜਾਣਾ ਹੁੰਦਾ ਨਾ ਵੀ ਮੈਨੂੰ ਐ ਕਹਤਾ, ਮੈਨੂੰ ਐ ਕਹਤਾ, ਇਹਨੇ ਐ ਕਹਤਾ। ਮੰਮੀ ਨੂੰ ਐ ਹੁੰਦਾ ਤਾਂ ਮੰਮੀ ਵੀ ਬੋਲਦੀ ਰਹਿੰਦੀ ਹੈ, ਮੂੰਹ ਦੇ ਵਿੱਚ ਬੋਲਦੀ ਹੈ ਨਾ, ਬੁੜਬੁੜਾਉਂਦੀ ਰਹਿੰਦੀ ਹੈ ਨਾ, ਉਹਨੂੰ ਆਪਾਂ ਕਹਿੰਦੇ ਆ, ਇੰਗਲਿਸ਼ ਵਿੱਚ ਵੀ ਇਹ ਵਰਡ ਆਪਾਂ ਯੂਜ਼ ਕਰਦੇ ਹਾਂ ਗਰੰਬਲਡ।
ਹਾਂ।
ਇਹਨੂੰ ਆਪਾਂ ਕਹਿੰਦੇ ਹਾਂ ਕੰਪਲੇਂਟ। ਹੈਗੀ ਤਾਂ ਇੱਕ ਤਰ੍ਹਾਂ ਦੀ ਦਿੱਕਤ ਹੀ ਹੈ ਨਾ, ਕੰਪਲੇਂਟ ਹੀ ਹੋ ਗਈ ਨਾ ਇੱਕ ਤਰ੍ਹਾਂ ਦੀ। ਸਮਝ ਆ ਰਹੀ ਹੈ? ਜਿਵੇਂ ਤੁਸੀਂ ਹੋ, ਤੁਹਾਨੂੰ ਕੋਈ ਬੱਚਾ ਮਾਰਦਾ, ਤੁਸੀਂ ਮੇਰੇ ਕੋਲ ਕੰਪਲੇਂਟ ਲੈ ਕੇ ਆਉਂਦੇ ਨੂੰ।
ਹਾਂਜੀ।
ਉਹ ਕੰਪਲੇਨ ਦਾ ਹੀ ਇੱਕ ਪਾਰਟ, ਮਤਲਬ ਗਰੰਬਲਡ, ਸੇਮ ਵਰਡ ਨੇ ਉਹਨਾਂ ਦੇ। ਜਦੋਂ ਤੁਹਾਨੂੰ ਪੇਪਰ ਦੇ ਵਿੱਚ ਆਣਗੇ ਵੀ ਗਰੰਬਲਡ ਨੂੰ ਕੀ ਕਹਿੰਦੇ ਆ, ਉੱਥੇ ਤੁਸੀਂ ਲਿਖਣਾ ਹੋਊਗਾ ਕੰਪਲੇਂਟ, ਜਾਂ ਐਮਸੀਕਿਊਜ਼ ਦੇ ਵਿੱਚ ਵੀ ਇਹ ਚੀਜ਼ ਆ ਸਕਦੀ ਹੈ, ਤੁਹਾਨੂੰ ਫੋਰ ਆਪਸ਼ਨਸ ਦੇ ਦੇਣ ਤੇ ਕਹਿ ਦੇਣ ਵੀ ਗਰੰਬਲਡ ਕਿਸ ਚੀਜ਼ ਨੂੰ ਕਿਹਾ ਜਾਂਦਾ ਹੈ, ਤਾਂ ਉੱਥੇ ਤੁਸੀਂ ਕੰਪਲੇਂਟ ਤੇ ਟਿਕ ਲਗਾਓਗੇ। ਸਮਝ ਆ ਰਹੀ ਹੈ? ਗਰੰਬਲਡ ਇਸ ਚੀਜ਼ ਨੂੰ ਕਹਿੰਦੇ ਆ ਆਪਾਂ ਬੁੜਬੜਾਣੇ ਨੂੰ। ਬੁੜਬੜਾਣਾ ਯਾਨੀ ਕਿ ਮੂੰਹ ਦੇ ਵਿੱਚ ਹੀ ਕੋਈ ਗੱਲ ਕਿਸੇ ਨੂੰ ਤੰਗ ਹੋ ਕੇ ਬੋਲਦੇ ਰਹਿਣਾ, ਉਸ ਚੀਜ਼ ਨੂੰ ਕਹਿੰਦੇ ਆ। ਆਈ ਹੈ ਸਮਝ? ਹਾਂ।